ਸਵੇਰੇ ਚਾਰ ਕੁ ਵਜੇ ਦਾ ਸਮਾਂ ਸੀ। ਗੁਰਦੁਆਰਿਓਂ ਗ੍ਰੰਥੀ ਸਿੰਘ ਦੇ ਬੋਲਣ ਦੀ ਆਵਾਜ਼ ਆ ਰਹੀ ਸੀ, "ਉੱਠੋ ਭਾਈ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲਾ ਹੋ ਗਿਆ ਏ। ਇਸ ਵੇਲੇ ਸਵੇਰ ਦੇ ਚਾਰ ਵੱਜ ਗਏ ਨੇ। ਉੱਠੋ, ਉੱਠ ਕੇ ਇਸ਼ਨਾਨ ਕਰੋ, ਨਾਮ ਸਿਮਰਨ ਕਰੋ, ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰੋ।" ਫਿਰ ਉਸਨੇ ਅੰਮ੍ਰਿਤ ਵੇਲੇ ਦੀ ਬਾਣੀ ਦਾ ਪਾਠ ਕਰਨਾ ਆਰੰਭ ਕਰ ਦਿੱਤਾ ਸੀ। ਸਿਆਲ ਦੇ ਦਿਨ ਸਨ। ਰਜਾਈ ਵਿੱਚ ਨਿੱਘੀ ਪਈ ਬਿਸ਼ਨੀ ਕਿੰਨਾ ਹੀ ਚਿਰ ਪਾਸੇ ਜਿਹੇ ਮਾਰਦੀ ਰਹੀ। ਫਿਰ ਹੌਲੀ-ਹੌਲੀ ਉੱਠ ਕੇ ਖੜ੍ਹੀ ਹੁੰਦੀ ਹੋਈ ਆਪਣੇ ਮਨ ਨਾਲ ਹੀ ਗੱਲਾਂ ਕਰਨ ਲੱਗ ਪਈ, "ਚੱਲ ਮਨਾ ਉੱਠ, ਉੱਠਣਾ ਤਾਂ ਪੈਣਾ ਹੁਣ।" ਉਸਨੇ ਨਲਕਾ ਗੇੜ ਕੇ ਪਾਣੀ ਨਿੱਘਾ ਆਉਣ ਤੀਕ ਕੱਢਿਆ। ਦਾਤਣ ਕੁਰਲਾ ਕਰਕੇ ਮੂੰਹ ਹੱਥ ਧੋਤਾ, ਆਪਣੇ ਜੋਗੀ ਚਾਹ ਬਣਾ ਕੇ ਪੀਤੀ ਤੇ ਬਾਕੀ ਦੇ ਪਰਿਵਾਰ ਲਈ ਚਾਹ ਦਾ ਪਾਣੀ ਗਰਮ ਹੋਣ ਚੁੱਲ੍ਹੇ 'ਤੇ ਧਰ ਦਿੱਤਾ। ਪਸ਼ੂਆਂ ਨੂੰ ਪੱਠਾ ਨੀਰਾ ਪਾਇਆ, ਦੁੱਧ ਰਿੜਕਿਆ ਤੇ ਧਾਰਾਂ ਕੱਢੀਆਂ। ਉਦੋਂ ਤੱਕ ਦਿਨ ਰਾਤ ਦੀ ਬੁੱਕਲ ਵਿੱਚੋਂ ਆਜ਼ਾਦ ਹੋ ਚੁੱਕਾ ਸੀ ਤੇ ਚਿੱਟਾ ਚਾਨਣ ਉਸਦੇ ਵਿਹੜੇ ਵਿੱਚ ਝਾਤੀਆਂ ਮਾਰਨ ਲੱਗ ਪਿਆ ਸੀ। ਗੋਹਾ-ਕੂੜਾ ਸੁੱਟ ਕੇ ਉਹ ਅਜੇ ਵਿਹੜਾ ਹੀ ਸੁੰਬਰ ਰਹੀ ਸੀ ਕਿ ਉਸਦੇ ਭਰਾ ਸੁਲੱਖਣ ਨੇ ਆ ਕੇ ਬੂਹਾ ਖੜਕਾਇਆ। ਉਹ ਡੌਰ-ਭੌਰ ਹੋਈ ਉਸ ਵੱਲ ਵੇਖੀ ਜਾ ਰਹੀ ਸੀ। ਉਹ ਇੰਨੀ ਘਬਰਾ ਗਈ ਸੀ ਕਿ ਉਸਨੂੰ ਸੁੱਖ-ਸਾਂਦ ਪੁੱਛਣ ਦਾ ਵੀ ਥਹੁ ਨਾ ਰਿਹਾ। "ਤਕੜੀ ਏਂ ਕੁੜੇ?" ਉਹਨੂੰ ਸੋਚਾਂ ਵਿੱਚ ਪਈ ਵੇਖ ਕੇ ਸੁਲੱਖਣ ਨੇ ਆਪ ਹੀ ਪਹਿਲ ਕੀਤੀ ਤੇ ਅਗਾਂਹ ਹੋ ਕੇ ਉਸਦਾ ਸਿਰ ਪਲੋਸਿਆ। "ਆਹੋ ਵੀਰੇ, ਤਕੜੀ ਆਂ। ਹੋਰ ਸੁਣਾ, ਆਪਣਾ ਸਾਰਾ ਮਹਿਣ ਰਾਜ਼ੀ-ਖੁਸ਼ੀ ਆ?" "ਹਾਂ ਭਾਈ, ਸਭ ਖ਼ੈਰ-ਸੁੱਖ ਆ।" ਭਰਾ ਨੂੰ ਰਾਜ਼ੀ-ਖੁਸ਼ੀ ਪੁੱਛ ਕੇ ਉਹ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਗਈ। ਉਸਦੇ ਮਨ ਵਿੱਚ ਸਹਿਮ ਦਾ ਭੂਤ ਜਿਵੇਂ ਉਵੇਂ ਹੀ ਵੜਿਆ ਬੈਠਾ ਸੀ। ਇਹ ਕਾਹਤੋਂ ਆਇਆ ਏਡੇ ਸਾਝਰੇ? ਜ਼ਰੂਰ ਕੋਈ ਖ਼ਾਸ ਗੱਲ ਹੋਊ, ਜਾਣ ਕੇ ਨਹੀਂ ਦੱਸਦਾ। ਹੇ ਵਾਹਿਗੁਰੂ, ਘਰੇ ਸੁੱਖ ਹੋਵੇ। ਚਾਹ ਬਣਾ ਕੇ ਆਈ ਸੀ। ਚਾਹ ਦਾ ਗਲਾਸ ਫੜਾਉਂਦਿਆਂ ਸੁਲੱਖਣ ਨੂੰ ਆਪਣੇ ਆਉਣ ਦਾ ਮਕਸਦ ਪੁੱਛਿਆ। "ਮੈਂ ਤਾਂ ਕੁੜੇ ਇੱਕ ਜ਼ਰੂਰੀ ਕੰਮ ਆਇਆਂ।" "ਹਾਂ ਦੱਸ ਵੀਰੇ, ਸੁੱਖ ਤਾਂ ਹੈ?" ਬਿਸ਼ਨੀ ਨੂੰ ਫੇਰ ਚਿੰਤਾ ਨੇ ਘੇਰ ਲਿਆ ਸੀ। "ਹਾਂ ਹਾਂ, ਸਭ ਠੀਕ ਆ। ਤੂੰ ਤਿਆਰ ਹੋ ਜਾ ਛੇਤੀ ਦਿਨੇ, ਮੈਂ ਤੈਨੂੰ ਲੈਣ ਆਇਆਂ।" "ਹੈਂ ਵੀਰੇ, ਬਾਪੂ ਤਾਂ ਠੀਕ ਆ ਨਾ?" ਉਸਨੂੰ ਕਿਸੇ ਅਣਜਾਣੇ ਡਰ ਨੇ ਧੁੜਕੂ ਜਿਹਾ ਲਾ ਦਿੱਤਾ। "ਆਹੋ ਆਹੋ, ਸਭ ਠੀਕ ਆ। ਬੱਸ ਤੂੰ ਤਿਆਰ ਹੋਣ ਦੀ ਕਰ, ਮਿੰਟ ਲਾ।" "ਵੀਰੇ, ਬੇਬੇ ਤਕੜੀ ਆ?" ਉਹਨੇ ਚਿੰਤਾ ਦੀ ਇੱਕ ਹੋਰ ਤੰਦ ਫੜ ਲਈ ਸੀ। "ਇੱਕ ਵਾਰੀ ਦੱਸ ਤਾਂ ਦਿੱਤਾ ਵੀ ਸਾਰੇ ਅਨੰਦ ਪ੍ਰਸੰਨ ਨੇ। ਬੱਸ ਤੂੰ ਤਿਆਰ ਹੋਣ ਦੀ ਕਰ ਛੇਤੀ ਦਿਨੇ।" "ਪਰ ਗੱਲ ਵਿੱਚੋਂ ਕੀ ਆ, ਤੂੰ ਦੱਸਦਾ ਕਿਉਂ ਨਹੀਂ ਚੱਜ ਨਾਲ?" ਬਿਸ਼ਨੀ ਸੱਚਮੁੱਚ ਹੀ ਗਰਮ ਹੋ ਗਈ ਸੀ। "ਹੀ ਹੀ ਹੀ ਹੀ।" ਸੁਲੱਖਣ ਖਸਿਆਨੀ ਜਿਹੀ ਹਾਸੀ ਹੱਸਿਆ। ਉਸਨੂੰ ਹੱਸਦੇ ਨੂੰ ਵੇਖ ਕੇ ਬਿਸ਼ਨੀ ਦੀ ਜਾਨ ਵਿੱਚ ਜਾਨ ਆ ਗਈ ਸੀ।
ਬਾਪੂ ਕਹਿੰਦੈ, ਮੇਰਾ ਹੁਣ ਕੀ ਵਸਾਹ ਏ, ਵੱਡਾ ਸਰੀਰ ਐ, ਕੀ ਪਤਾ ਕਦੋਂ ਫੂਕ ਨਿਕਲ ਜੇ। ਤੂੰ ਸੁਲੱਖਣਾ ਇਉਂ ਕਰ, ਕੁੜੀਆਂ ਨੂੰ ਇਕੱਠੀਆਂ ਕਰਕੇ ਕੇਰਾਂ ਕਚਹਿਰੀ 'ਚ ਉਹਨਾਂ ਦੇ ਬਿਆਨ ਕਰਾ ਕੇ ਗੂਠੇ ਲਵਾ ਦੇ ਬਈ ਅਸੀਂ ਮਾਪਿਆਂ ਦੀ ਜਾਇਦਾਦ 'ਚੋਂ ਕੁਛ ਨਹੀਂ ਲੈਣਾ। ਫਿਰ ਸਾਰੀ ਜ਼ਮੀਨ ਜਾਇਦਾਦ ਤੇਰੇ ਕੱਲੇ ਦੇ ਨਾਂ ਚੜ੍ਹ ਜੂਗੀ। ਤੇਰੇ ਵੱਲੀਂ ਮੈਂ ਆਪ ਆਇਆਂ, ਪੀਤੋ ਤੇ ਵੀਰੋ ਵੱਲ ਦੋਹਾਂ ਵੱਡਿਆਂ ਮੁੰਡਿਆਂ ਨੂੰ ਘੱਲਿਆ ਆਂ। ਵਿਸ਼ਨੀ ਨੇ ਕੋਈ ਜਵਾਬ ਨਾ ਦਿੱਤਾ, ਨਾ ਹੀ ਉਹ ਤਿਆਰ ਹੋਣ ਲਈ ਉੱਠੀ। ਉਸਦੇ ਚਿਹਰੇ 'ਤੇ ਕਾਲਖ ਜਿਹੀ ਫਿਰ ਗਈ ਸੀ। ਮਨ ਬੁਝ ਗਿਆ ਸੀ। ਅਤੀਤ ਦੀਆਂ ਝਾਕੀਆਂ ਇੱਕ-ਇੱਕ ਕਰਕੇ ਉਸਦੀਆਂ ਅੱਖਾਂ ਅੱਗੋਂ ਲੰਘ ਰਹੀਆਂ ਸਨ। ਉਹ ਚਾਰ ਭੈਣਾਂ ਦਾ ਇੱਕ ਭਰਾ ਸੀ। ਸੁਲੱਖਣ ਚਾਰਾਂ ਭੈਣਾਂ ਤੋਂ ਵੱਡਾ। ਚਾਰੇ ਕੁੜੀਆਂ ਨੂੰ ਇੱਕੋ ਜਿਹੀਆਂ ਵੇਖ ਕੇ ਮਾਂ ਦੇ ਸੋਤਰ ਸੁੱਕੇ ਰਹਿੰਦੇ। ਉਹ ਅਕਾਰਨ ਹੀ ਉਹਨਾਂ 'ਤੇ ਨਜ਼ਲਾਂ ਝਾੜਦੀ ਰਹਿੰਦੀ। ਕੁੜੀਆਂ ਨੂੰ ਉਹ ਵੱਢੂੰ-ਵੱਢੂੰ ਖਾਊਂ ਕਰਦੀ ਰਹਿੰਦੀ। ਦਿਨ ਵਿੱਚ ਉਹ ਕਈ ਵਾਰ ਸਨੌਤ ਸੁੱਟਦੀ, ਮੈਂ ਤਾਂ ਪੁੱਤ ਦੀ ਜੋੜੀ ਬਣਾਉਣ ਦੀ ਮਾਰੀ ਨੇ ਇੰਨੀ ਵਾਰ ਹੂਲਾ ਫੱਕਿਆ ਸੀ, ਪਰ ਖ਼ਬਰੇ ਕੀ ਮੈਂ ਮੋਠ ਭੁੰਨ ਕੇ ਧਰਤੇ ਜੈ ਖਾਣੇ ਰੱਬ ਦੇ ਹੱਥ ਤੇ, ਉਹਨੇ ਮੇਰੀ ਇੱਕ ਨਾ ਸੁਣੀ। ਹਰ ਵਾਰੀ ਪੱਥਰ ਆ ਡਿੱਗਦਾ ਮੇਰੇ ਘਰੇ। ਬਣ ਗਿਆ ਬਈ ਚੌਗੜਾ, ਕਾਢਾ ਕਢਾਉਣਾ ਸੀ ਇੰਨੀਆਂ ਤੋਂ। ਅਖੇ ਕੱਲੇ ਪੁੱਤ ਦੀ ਮਾਂ ਅੰਨ੍ਹੀ, ਦੋ ਦੀ ਮਾਂ ਕਾਣੀ, ਜੱਟ ਦੇ ਕੱਲੇ ਪੁੱਤ ਨੂੰ ਤਾਂ ਕੋਈ ਪੰਡ ਨਹੀਂ ਚੁਕਾਉਂਦਾ। ਕਿੱਥੇ ਮੇਰੇ ਕਰਮਾਂ 'ਚ ਧਰੀਆਂ ਪਈਆਂ ਸੀ ਜੈ ਖਾਣੀਆਂ। ਕਿਵੇਂ ਨਿੱਤ ਵਾਰ ਆਉਂਦੇ ਨੇ। ਮਾਂ ਮੁੰਡੇ ਦਾ ਵੱਧ ਲਾਡ ਕਰਦੀ, ਪੁੱਤ-ਪੁੱਤ ਕਰਦੀ ਦਾ ਉਹਦਾ ਮੂੰਹ ਸੁੱਕਦਾ। ਕੁੜੀਆਂ ਤੋਂ ਸੱਤੀ ਥਾਈਂ ਲੁਕੋ ਕੇ ਉਹਦੇ ਵਾਸਤੇ ਚੀਜ਼ ਰੱਖਦੀ। ਜਦੋਂ ਘਰੇ ਦੁੱਧ-ਬਾਧ ਦੀ ਤੋਟ ਆ ਜਾਂਦੀ, ਫਿਰ ਦਹੀਂ ਸਿਰਫ਼ ਸੁਲੱਖਣ ਜੋਗਾ ਹੀ ਜਮਾਇਆ ਜਾਂਦਾ। ਜੇ ਕਿਸੇ ਕੁੜੀ ਤੋਂ ਸੁਭਾਵਿਕ ਹੀ ਤੁਰੀ ਫਿਰਦੀ ਤੋਂ ਉਹਦੀ ਰੋਟੀ ਵੱਲ ਝਾਕਿਆ ਜਾਂਦਾ ਤਾਂ ਉਹ ਝੱਟ ਹੀ ਮਾਂ ਨੂੰ ਸ਼ਿਕਾਇਤ ਲਾ ਦਿੰਦਾ, ਆਹ ਦੇਖ ਲੈ ਬੇਬੇ, ਆਹ ਤੇਰੀ ਕੁੜੀ ਜੀ ਨੀਤ ਪਾਈ ਜਾਂਦੀ ਐ ਦਹੀਂ 'ਚ। ਮਾਂ ਤਾਂ ਜਿਵੇਂ ਪਹਿਲਾਂ ਹੀ ਕਮਾਨ ਕੱਸੀ ਬੈਠੀ ਹੁੰਦੀ, ਵੇ ਹੋਰ ਇਹਨੇ ਕੀ ਲੱਲਰ ਲਾਉਣਾ, ਲੋਕਾਂ ਦੇ ਘਰੀਂ ਚਾਰ-ਚਾਰ ਮੁੰਡੇ ਨੇ, ਇਹਨਾਂ ਡੈਣਾਂ ਤੋਂ ਮੇਰਾ ਕੱਲਾ ਪੁੱਤ ਨੀ ਜਰਿਆ ਜਾਂਦਾ ਟੁੱਕ ਦੀ ਬੁਰਕੀ ਖਾਂਦਾ। ਕੋਈ ਨਾ ਪੁੱਤ, ਓਹਲਾ ਜਿਹਾ ਕਰਕੇ ਖਾ ਲੈ, ਚੰਦਰੀਆਂ ਨਾ ਹੋਣ ਤਾਂ। ਸੁਲੱਖਣ ਭੈਣਾਂ ਨਾਲੋਂ ਵੱਡਾ ਹੋਣ ਕਰਕੇ ਸਾਰੇ ਘਰ 'ਤੇ ਛੀਟੀ ਰੱਖਦਾ। ਮਾਂ-ਪਿਓ ਨੇ ਬੜੇ ਚਾਵਾਂ-ਲਾਡਾਂ ਨਾਲ ਉਸਦਾ ਵਿਆਹ ਕੀਤਾ। ਨਣਦਾਂ ਦਾ ਭਾਬੀ-ਭਾਬੀ ਕਰਦੀਆਂ ਦਾ ਮੂੰਹ ਸੁੱਕਦਾ, ਪਰ ਭਾਬੀ ਪੂਰੀ ਨਖਰੈਲੋ ਸੀ। ਪੱਕੇ ਰੰਗ ਦੀਆਂ ਨਣਦਾਂ ਨੂੰ ਉਹ ਨੱਕ ਥੱਲੇ ਨਾ ਲਿਆਉਂਦੀ। ਸੋਹਣੀ ਸੁਨੱਖੀ ਨੂੰਹ ਦੇਖ ਕੇ ਸੱਸ ਬਿਨਾਂ ਰੋਟੀ ਖਾਧਿਆਂ ਹੀ ਰੱਜੀ ਰਹਿੰਦੀ। ਉਸਦਾ ਸਖ਼ਤ ਹੁਕਮ ਸੀ ਕਿ ਸਵਾ ਸਾਲ ਵਹੁਟੀ ਨੂੰ ਕੰਮ 'ਤੇ ਨਹੀਂ ਲਾਉਣਾ। "ਨੀ ਕੁੜੀਓ, ਬਹੂ ਨੂੰ ਨਹੀਂ ਲਾਉਣਾ ਅਜੇ ਕੰਮ-ਧੰਦੇ, ਸੌ ਸੁੱਖਾਂ ਦੀ ਮੇਰੀ ਕੱਲੀ-ਕੱਲੀ ਨੂੰਹ ਏ ਸੁੱਖ ਨਾਲ।" ਕੁੜੀਆਂ ਸਾਰਾ ਦਿਨ ਟੁੱਟ-ਟੁੱਟ ਮਰਦੀਆਂ ਰਹਿੰਦੀਆਂ। ਵਹੁਟੀ ਨੂੰ ਪੂਰੇ ਦਿਨ ਵਿੱਚ ਦੋ ਹੀ ਕੰਮ ਸਨ, ਹਾਰ-ਸ਼ਿੰਗਾਰ ਜਾਂ ਸੌਂ ਲਿਆ। ਕਦੇ-ਕਦੇ ਕੋਈ ਗੁਆਂਢਣ ਕਹਿ ਦਿੰਦੀ, "ਨਿਰੰਜਣ ਕੁਰੇ, ਬਹੂ ਨੂੰ ਵੀ ਕੰਮ-ਧੰਦੇ ਲਾ ਲਿਆ ਕਰ ਕਦੇ, ਕੁੜੀਆਂ ਵਿਚਾਰੀਆਂ ਸਾਰੀ ਦਿਹਾੜੀ ਹਫੋਂ ਠੁੱਟੀਆਂ ਰਹਿੰਦੀਆਂ, ਵਿਹਲੀ ਰਹਿੰਦੀ ਤਾਂ ਇਹ ਊਈਂ ਚਾਂਭਲ ਜੂਗੀ।"
ਕੋਈ ਨਾ ਭੈਣੇ, ਏਸੇ ਨੇ ਈ ਕਰਨਾ ਪਿੱਛੋਂ ਜਦੋਂ ਇਹ ਵਿਆਹੀਆਂ ਗਈਆਂ। ਇਹਨੇ ਵਿਚਾਰੀ ਨੇ ਵੀ ਚਾਰ ਦਿਨ ਇਹਨਾਂ ਦਾ ਈ ਸੁੱਖ ਲੈਣਾ। ਮਾਂ ਗੱਲ ਭੁੰਜੇ ਨਾ ਡਿੱਗਣ ਦਿੰਦੀ। ਸੁਲੱਖਣ ਦੀ ਵਹੁਟੀ ਤੇਜੋ ਨੇ ਆਉਂਦੀ ਨੇ ਹੀ ਘਰ ਦੀ ਮੁਖ਼ਤਿਆਰੀ ਸਾਂਭ ਲਈ ਸੀ। ਸਮੇਤ ਸੁਲੱਖਣ ਉਸਨੇ ਸਾਰੇ ਟੱਬਰ 'ਤੇ ਰੋਹਬ ਪਾ ਲਿਆ ਸੀ। ਘਰ ਵਿੱਚ ਉਸਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਸੀ ਹਿੱਲਦਾ। ਸਭ ਕੁਝ ਹੁੰਦਿਆਂ-ਸੁੰਦਿਆਂ ਵੀ ਉਹਨੇ ਕੁੜੀਆਂ ਦੇ ਵਿਆਹ ਸਾਦੇ ਜਿਹੇ ਹੀ ਕੀਤੇ। ਇਹ ਸਭ ਕੁਝ ਬਹੂ ਦੇ ਇਸ਼ਾਰਿਆਂ 'ਤੇ ਹੀ ਹੋਇਆ ਸੀ। ਹੁਣ ਤਾਂ ਉਹ ਬੇਬੇ ਨੂੰ ਵੀ ਟਿੱਚ ਹੀ ਸਮਝਦੀ ਸੀ। ਜੇ ਬੇਬੇ ਕਿਸੇ ਕੁੜੀ ਦੇ ਵਿਆਹ 'ਤੇ ਚਾਰ ਬਿਸਤਰੇ ਦੇਣ ਦੀ ਗੱਲ ਕਰਦੀ ਤਾਂ ਉਹ ਝੱਟ ਟੋਕ ਦਿੰਦੀ, "ਨਹੀਂ ਬੇਬੇ ਜੀ, ਦੋ ਹੀ ਬਥੇਰੇ ਨੇ, ਏਥੇ ਕਿਹੜਾ ਇੱਕ ਅੱਧੀ ਆ, ਆਪਾਂ ਚਾਰ ਤੋਰਨੀਆਂ ਨੇ, ਚਾਰ।" ਮਾਰ ਕਿਤੇ ਕਹਿੰਦਿਆਂ ਦਾ ਮੂੰਹ ਭਰਦਾ। ਭਾਂਡੇ ਇਕਵੰਜਾ ਤੋਂ ਇੱਕੀ ਹੋ ਜਾਂਦੇ। ਪੱਖੀਆਂ, ਸਰ੍ਹਾਣਿਆਂ ਤੇ ਝੋਲਿਆਂ ਦੀ ਗਿਣਤੀ ਵੀ ਬਹੂ ਦੀ ਸਲਾਹ ਨਾਲ ਅੱਧੀ ਰਹਿ ਜਾਂਦੀ। ਸੁਲੱਖਣ ਤਾਂ ਪਹਿਲਾਂ ਹੀ ਪੰਜ ਪੱਤਣਾਂ ਦਾ ਤਾਰੂ ਸੀ, ਰਹਿੰਦੀ-ਖੂੰਹਦੀ ਕਸਰ ਵਹੁਟੀ ਨੇ ਆ ਕੇ ਕੱਢ ਦਿੱਤੀ ਸੀ। ਮਾੜੇ-ਮੋਟੇ ਜਿਹੇ ਵਿਆਹ ਕਰਕੇ ਉਹਨਾਂ ਨੇ ਚਾਰੇ ਕੁੜੀਆਂ ਕਿਉਂਟ ਦਿੱਤੀਆਂ ਸਨ। ਸੁਲੱਖਣ ਤੋਂ ਛੋਟੀ ਕਰਮੋ ਵਸਦੀ-ਰਸਦੀ ਅਚਾਨਕ ਹੀ ਚੱਲ ਵਸੀ। ਉਸ ਦੀ ਥਾਂ ਘਰਦਿਆਂ ਨੇ ਉਸ ਤੋਂ ਛੋਟੀ ਬਿਸ਼ਨੀ ਤੋਰ ਦਿੱਤੀ। ਕਦੇ-ਕਦੇ ਬਿਸ਼ਨੀ ਮਨ ਵਿੱਚ ਸੋਚਦੀ, "ਮਣਾ, ਧੀਆਂ ਤੇ ਗਊਆਂ ਦਾ ਕੀ ਏ, ਜਿਹਨੂੰ ਮਰਜ਼ੀ ਰੱਸਾ ਫੜਾ ਦੇਣ, ਉਹਨਾਂ ਕਿਹੜਾ ਬੋਲਣਾ ਹੁੰਦਾ।" ਉਹਨੂੰ ਤਾਂ ਪਤਾ ਹੀ ਨਹੀਂ ਸੀ ਲੱਗਿਆ ਕਿ ਵਿਆਹ-ਮੁਕਲਾਵੇ ਦਾ ਚਾਅ ਕੀ ਹੁੰਦਾ। ਤਿੰਨ ਨਿਆਣੇ ਕਰਮੋ ਦੇ ਸੀ, ਤਿੰਨ ਉਹਦੇ ਆਪਣੇ ਹੋ ਗਏ। ਦੋ ਭਾਂਤੇ ਟੱਬਰ ਨੂੰ ਸ਼ਰੀਕ ਵੱਖ-ਵੱਖ ਉਂਗਲਾਂ ਲਾਉਂਦੇ ਰਹਿੰਦੇ। ਉਹ ਦੁੱਖ ਕੀਹਦੇ ਕੋਲ ਰੋਂਦੀ? ਹੁਣ ਤਾਂ ਬੇਬੇ ਤੇ ਬਾਪੂ ਜੀ ਵੀ ਰਹਿ ਗਏ ਸਨ। ਬੀਰੋ ਤੇ ਪੀਤੋ ਵੀ ਕਦੋਂ ਦੀਆਂ ਵਿਆਹੀਆਂ ਗਈਆਂ ਸਨ। ਭਰਾ-ਭਰਜਾਈ ਉਹਨਾਂ ਨੂੰ ਕਦੇ ਭੁੱਲ ਕੇ ਵੀ ਦਰਸ਼ਨ ਨਾ ਦਿੰਦੇ, ਪਰ ਉਹ ਵਿਚਾਰੀਆਂ ਨੂੰ ਮਾਪਿਆਂ ਦਾ ਮੋਹ ਮਾਰਦਾ ਸੀ। ਜਦੋਂ ਵੀ ਮਿਲਣ ਆਉਂਦੀਆਂ, ਭਰਜਾਈ ਸਿੱਧੇ ਮੂੰਹ ਗੱਲ ਹੀ ਨਾ ਕਰਦੀ। ਨਣਦਾਂ ਆਈਆਂ ਤੋਂ ਭਰਜਾਈ ਚੁੱਲ੍ਹੇ ਤੋਂ ਪੁੱਛ ਕੇ ਚਾਹ ਧਰਦੀ। ਕਿੰਨਾ ਹੀ ਚਿਰ ਇੱਧਰ-ਉੱਧਰ ਪੈਰ ਮਾਰਦੀ ਫਿਰਦੀ ਰਹਿੰਦੀ। ਘਰ ਵਿੱਚ ਪੰਜ ਲਵੇਰੀਆਂ ਹੋਣ ਦੇ ਬਾਵਜੂਦ ਉਹ ਘੱਟ ਮਿੱਠੇ ਵਾਲੀ ਕਾਲੀ ਜਿਹੀ ਚਾਹ ਬਣਾ ਕੇ ਉਹਨਾਂ ਦੇ ਮੂਹਰੇ ਲਿਆ ਧਰਦੀ। "ਕੁੜੇ ਕੁਲਦੀਪ, ਰੋਟੀ-ਰਾਟੀ ਪੁੱਛ ਲੈ ਆਪਦੀ ਭੂਆ ਨੂੰ, ਬਣਾਈਏ ਫਿਰ?" ਉਹ ਆਪਣੀ ਕੁੜੀ ਵਿੱਚ ਦੀ ਨਣਦਾਂ ਨੂੰ ਰੋਟੀ ਦੀ ਫੋਕੀ ਜਿਹੀ ਸੁਲਾਹ ਮਾਰਦੀ। ਉਸ ਦੀ ਮਲਮੀ ਜੀਭ ਵਾਲੀ ਸੁਰ ਨੂੰ ਪਛਾਣਦੀਆਂ ਹੋਈਆਂ ਕੁੜੀਆਂ ਆਪੇ ਹੀ ਕਹਿ ਦਿੰਦੀਆਂ, "ਨਹੀਂ ਭਾਬੀ, ਰਹਿਣ ਦੇ, ਅਸੀਂ ਕਿਹੜਾ ਦੂਰੋਂ ਆਈਆਂ।" "ਚੰਗਾ ਕੁੜੇ, ਰਹਿਣ ਦੇ ਫਿਰ, ਤੇਰੀ ਭੂਆ ਤਾਂ ਕਹਿੰਦੀ ਆ ਭੁੱਖ ਨੀ।" ਮਾਂ ਦੀ ਰਮਜ਼ ਪਛਾਣਦੀ ਹੋਈ ਕੁੜੀ ਵੀ ਟਾਹਲਾ ਵੱਟ ਜਾਂਦੀ। ਬੇਵੱਸ ਹੋਈ ਮਾਂ ਬਹੂ ਦੀਆਂ ਚੁਸਤੀਆਂ ਤਾੜਦੀ ਰਹਿੰਦੀ। ਇਹ ਸਭ ਕਾਸੇ ਲਈ ਉਹ ਆਪਣੇ ਆਪ ਨੂੰ ਹੀ ਕਸੂਰਵਾਰ ਸਮਝਦੀ ਸੀ।
ਉਸਦੇ ਬਹੁਤੇ ਲਾਡਾਂ-ਮਲਾਰਾਂ ਨਾਲ ਹੀ ਬਹੂ ਦੀਆਂ ਚੜ੍ਹ ਮੱਚੀਆਂ ਸਨ। ਰੱਜਿਆ-ਪੁੱਜਿਆ ਘਰ ਹੋਣ ਦੇ ਬਾਵਜੂਦ ਵੀ ਕੁੜੀਆਂ ਨੂੰ ਕਦੇ ਕੋਈ ਸੰਧਾਰਾ ਨਾ ਲੈ ਕੇ ਜਾਂਦਾ। ਸ਼ਰੀਕਣੀਆਂ ਦੇ ਘਰੋਂ ਆਈ ਸੰਧਾਰੇ ਦੀ ਚੀਜ਼ ਫੜਨ ਲੱਗਿਆਂ ਉਹ ਸ਼ਰਮੀਂ ਮਰ ਜਾਂਦੀਆਂ। "ਹਾਏ, ਉਹ ਨਿੱਘਰਿਆ ਸਾਨੂੰ ਖਾਲੀ ਹੱਥ ਈ ਮਿਲਣ ਆ ਜਿਆ ਕਰੇ, ਅਸੀਂ ਪਰਦੇ ਨਾਲ ਚੀਜ਼ ਪੱਲਿਓਂ ਲਿਆ ਕੇ ਵੰਡ ਦਿਆ ਕਰੀਏ ਬਈ ਸਾਡਾ ਭਰਾ ਲੈ ਕੇ ਆਇਆ।" ਉਹ ਤਿੰਨੋਂ ਭੈਣਾਂ ਅੰਦਰੋ-ਅੰਦਰੀ ਸਿੱਕਦੀਆਂ ਰਹਿੰਦੀਆਂ। ਬਿਸ਼ਨੀ ਦੇ ਸਹੁਰੇ ਮਰੇ ਤੋਂ ਪੇਕਿਆਂ ਵੱਲੋਂ ਕੋਈ ਵੀ ਭੋਗ 'ਤੇ ਨਹੀਂ ਸੀ ਆਇਆ। ਸ਼ਰੀਕੇ ਵਿੱਚ ਉਸਨੂੰ ਡਾਢੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਬਾਕੀ ਸਾਰੀਆਂ ਦਰਾਣੀਆਂ-ਜਠਾਣੀਆਂ ਦੇ ਪੇਕੇ ਭੋਗ 'ਤੇ ਆਏ ਸਨ। ਜ਼ਨਾਨੀਆਂ ਜਾਣ-ਬੁੱਝ ਕੇ ਉਹਨੂੰ ਉਹਦੇ ਮਾਪਿਆਂ ਦੀ ਗੈਰ-ਹਾਜ਼ਰੀ ਚੇਤੇ ਕਰਵਾ ਕੇ ਉਹਦੇ ਫੱਟਾਂ 'ਤੇ ਲੂਣ ਭੁੱਕ ਰਹੀਆਂ ਸਨ। ਉਹਨੂੰ ਇਉਂ ਲੱਗਿਆ ਜਿਵੇਂ ਮਾਪਿਆਂ ਨੇ ਅੱਜ ਉਹਨੂੰ ਸਹੁਰਿਆਂ ਵਿੱਚੋਂ ਕੱਖੋਂ ਹੌਲੀ ਕਰ ਦਿੱਤਾ ਹੋਵੇ। ਘਰ ਵਾਲੇ ਨੇ ਕਿੰਨਾ ਹੀ ਚਿਰ ਉਹਦੇ ਨਾਲ ਮੂੰਹ ਵੱਟੀ ਰੱਖਿਆ ਤੇ ਉਸਨੂੰ ਚਿਤਾਰਦਾ ਰਿਹਾ, "ਮੈਂ ਕਿਹੜਾ ਉਹਨਾਂ ਦੇ ਐਰਿਆਂ ਦਾ ਭੁੱਖਾ ਸੀ? ਉਹ ਦੋਵੇਂ ਜੀਅ ਖਾਲੀ ਹੱਥ ਆ ਕੇ ਈ ਅਫ਼ਸੋਸ ਤਾਂ ਕਰ ਜਾਂਦੇ। ਮੇਰੇ ਪਿਓ ਨੇ ਕਿਹੜਾ ਨਿੱਤ-ਨਿੱਤ ਮਰਨਾ ਸੀ? ਇਹੋ ਜਿਹੇ ਵੇਲੇ ਤਾਂ ਤੀਏ-ਤਿਹਾਈ ਵੀ ਗੋਡਾ ਨਿਭਾਉਣ ਆ ਜਾਂਦੇ ਨੇ। ਵੱਡੇ ਹੋਣਗੇ, ਆਪਦੇ ਘਰੇ ਹੋਣਗੇ। ਮੈਂ ਕੀ ਦਾਲ ਲੈਣ ਜਾਣਾ ਉਹਨਾਂ ਦੇ ਘਰੇ?" ਉਹ ਅਕਸਰ ਹੀ ਉਹਨੂੰ ਸੁਣਾਉਂਦਾ ਰਹਿੰਦਾ। ਉਹ ਸਭ ਕੌੜੀਆਂ-ਕਸੈਲੀਆਂ ਸੁਣ ਕੇ ਢਿੱਡ ਵਿੱਚ ਪਾ ਲੈਂਦੀ। ਅੰਦਰਲੀ ਕਹਾਣੀ ਮਿਹਣੇ ਦੇਣ ਵਾਲਾ ਵੀ ਜਾਣਦਾ ਸੀ, ਪਰ ਤੀਵੀਂ ਨੂੰ ਨੀਵਾਂ ਦਿਖਾਉਣ ਦਾ ਮੌਕਾ ਮਰਦ ਕਦੋਂ ਹੱਥੋਂ ਜਾਣ ਦਿੰਦੇ ਨੇ। ਵੱਡੇ ਮੁੰਡੇ ਦੇ ਵਿਆਹ ਵੇਲੇ ਭੇਲੀ ਲੈ ਕੇ ਜਾਣ ਨੂੰ ਉਸਦੀ ਵੱਡੀ ਰੂਹ ਨਹੀਂ ਸੀ ਕਰਦੀ, ਪਰ ਸ਼ਰੀਕੇ ਤੋਂ ਡਰਦੀ ਮਾਰੀ ਉਹ ਫੇਰ ਵੀ ਅਣਮੰਨੇ ਜਿਹੇ ਮਨ ਨਾਲ ਚਲੀ ਗਈ ਸੀ। ਉਸਨੂੰ ਵੇਖ ਕੇ ਭਰਜਾਈ ਨੇ ਕੋਈ ਉਤਸ਼ਾਹ ਨਹੀਂ ਸੀ ਦਿਖਾਇਆ, ਸਗੋਂ ਘਿਣੇ ਜਿਹੇ ਪਾਉਣ ਲੱਗ ਪਈ ਸੀ। "ਬਿਸ਼ਨੀਏ, ਤੈਨੂੰ ਫ਼ਸਲਬਾੜੀ ਦਾ ਤਾਂ ਪਤਾ ਈ ਐ ਬਈ ਐਤਕੀਂ ਕੰਮ ਢਿੱਲਾ ਈ ਆ, ਹੱਥ ਕੁਛ ਤੰਗ ਆ। ਕੋਈ ਨਾ ਵੇਖਾਂਗੇ ਫੇਰ ਵੀ।" ਕਹਿ ਕੇ ਉਸਨੇ ਪਹਿਲਾਂ ਹੀ ਨਾ ਪਹੁੰਚਣ ਦਾ ਸਿਗਨਲ ਦੇ ਦਿੱਤਾ ਸੀ। ਘਰ ਵਿੱਚ ਪਹਿਲਾ ਵਿਆਹ ਹੋਣ ਕਰਕੇ ਉਹ ਤਾਏ-ਚਾਚੇ ਦੇ ਪੁੱਤਾਂ ਨੂੰ ਵੀ ਨਾਨਕ ਛੱਕ ਦਾ ਸੱਦਾ ਦੇ ਆਈ ਸੀ। ਸਕਾ ਭਰਾ ਤਾਂ ਪਹੁੰਚਿਆ ਨਹੀਂ ਸੀ, ਤਾਏ-ਚਾਚੇ ਦੇ ਪੁੱਤ ਸਮੇਤ ਪਰਿਵਾਰ ਹਾਜ਼ਰ ਹੋ ਗਏ ਸਨ। ਇਉਂ ਵਿਚਾਰੀ ਦੀ ਮਾੜੀ-ਮੋਟੀ ਇੱਜ਼ਤ ਰਹਿ ਗਈ ਸੀ। ਸ਼ਰਮ ਮੰਨਣ ਦੀ ਬਜਾਏ ਭਰਜਾਈ ਦਾ ਉਲਟਾ ਉਲਾਂਭਾ ਆ ਗਿਆ ਸੀ ਕਿ ਅਸੀਂ ਤਾਂ ਤਿਆਰੀ ਕਰੀ ਬੈਠੇ ਸੀ, ਆਉਣਾ ਵੀ ਜ਼ਰੂਰ ਸੀ। ਅਸੀਂ ਤਾਂ ਰੋਸ ਵਜੋਂ ਨਹੀਂ ਆਏ, ਤੂੰ ਇਹਨਾਂ ਸਾਡੇ ਦੁਸ਼ਮਣਾਂ ਵਰਗੇ ਸ਼ਰੀਕਾਂ ਨੂੰ ਕੀਹਤੋਂ ਪੁੱਛ ਕੇ ਸੱਦਿਆ ਸੀ? ਸਾਡੀ ਇਹਨਾਂ ਨਾਲ ਬੋਲ ਨਾ ਬਾਣੀ, ਲੈ ਹੁਣ ਤੂੰ ਇਹਨਾਂ ਨਾਲ ਈ ਵਰਤੀਂ ਅੱਗੇ ਤੋਂ। ਮਹੀਨੇ ਕੁ ਮਗਰੋਂ ਉਸਨੇ ਸੁਣਿਆ, ਸੁਲੱਖਣ ਆਪਣੇ ਸਾਲੇ ਦੇ ਵਿਆਹ 'ਤੇ ਪੂਰੀ ਸਜ-ਧਜ ਨਾਲ ਹਾਜ਼ਰ ਹੋਇਆ ਸੀ ਤੇ ਤਕੜਾ-ਮੋਟਾ ਖ਼ਰਚ ਵੀ ਕਰਕੇ ਆਇਆ ਸੀ। ਉਸਦੇ ਪੇਕੇ ਪਿੰਡ ਤੋਂ ਸ਼ਰੀਕੇ ਵਿੱਚ ਵਿਆਹੀ ਗੁਰਨਾਮੋ ਨੇ ਇਹ ਗੱਲ ਪੂਰਾ ਮਿਰਚ-ਮਸਾਲਾ ਲਾ ਕੇ ਸ਼ਰੀਕਣੀਆਂ ਨੂੰ ਦੱਸੀ ਸੀ।
ਅਤੀਤ ਦੀ ਪਰਿਕਰਮਾ ਕਰਕੇ ਮੁੜੀਆਂ ਸੋਚਾਂ ਫਿਰ ਵਿਹੜੇ ਵਿੱਚ ਕੰਬਲ ਦੀ ਬੁੱਕਲ ਮਾਰੀ ਬੈਠੇ ਸੁਲੱਖਣ ਦੇ ਦੁਆਲੇ ਹੋ ਗਈਆਂ। "ਹੂੰ, ਇਹ ਕਿਹੜਾ ਮੂੰਹ ਲੈ ਕੇ ਮੈਨੂੰ ਲੈਣ ਆਇਆ? ਸ਼ਰਮ ਨਾ ਆਈ ਇਹਨੂੰ ਆਉਂਦੇ ਨੂੰ? ਬਾਪੂ ਸਿਆਣੇ-ਬਿਆਣੇ ਨੇ ਦੇ ਤੀ ਬਈ ਸਲਾਹ। ਉੱਥੇ ਤਾਂ ਮੈਂ ਸੁਣਿਆ ਇਉਂ ਵੀ ਕਹਿਣਾ ਪੈਂਦਾ ਬਈ ਸਾਨੂੰ ਵਿਆਹਾਂ ਵਿੱਚ ਦਾਜ ਦੇ ਤੌਰ 'ਤੇ ਇਹਨਾਂ ਨੇ ਬਹੁਤ ਕੁਝ ਦੇ ਦਿੱਤਾ ਸੀ। ਕੀ ਦਿੱਤਾ ਸੀ ਇਹਨਾਂ ਨੇ ਸਾਨੂੰ ਦਾਜ 'ਚ? ਨਾਲੇ ਕੁੜੀਆਂ ਜਦੋਂ ਆਪਦਾ ਹਿੱਸਾ ਛੱਡਦੀਆਂ ਨੇ ਤਾਂ ਉਹਨਾਂ ਨੂੰ ਇਹੀ ਲਾਲਚ ਹੁੰਦਾ ਨਾ ਬਈ ਸਾਡੇ ਭਰਾ ਸਾਡੇ ਨਾਲ ਵਰਤਣਗੇ, ਦੁੱਖ-ਸੁੱਖ ਵਿੱਚ ਖੜ੍ਹਨਗੇ। ਇਹਨਾਂ ਨੇ ਤਾਂ ਪਹਿਲਾਂ ਹੀ ਬਥੇਰੇ ਰੰਗ ਦਿਖਾ ਤੇ।" ਸੁਲੱਖਣ ਵੀ ਬੈਠਾ ਪਤਾ ਨਹੀਂ ਕੀ-ਕੀ ਸੋਚੀ ਜਾਂਦਾ ਸੀ, ਪਰ ਉਸਨੂੰ ਚਾਨਣ ਹੋ ਗਿਆ ਸੀ ਕਿ ਬਿਸ਼ਨੀ ਨੇ ਉਹਦੀ ਗੱਲ 'ਤੇ ਕੰਨ ਨਹੀਂ ਸੀ ਧਰਿਆ। ਇਹ ਕੁੜੀ ਨੇ ਹਾਂ-ਨਾਂਹ ਦਾ ਕੋਈ ਜਵਾਬ ਹੀ ਨਹੀਂ ਦਿੱਤਾ, ਪਤਾ ਨਹੀਂ ਮੂੰਹ 'ਤੇ ਉਂਗਲੀ ਧਰ ਕੇ ਕੀ ਸੋਚੀ ਜਾਂਦੀ ਆ। ਚੱਲ ਕੋਈ ਨਾ, ਇੱਕ ਵਾਰੀ ਫੇਰ ਪੁੱਛ ਕੇ ਦੇਖ ਲੈਂਦੇ ਆਂ, ਆਪਣਾ ਕਿਹੜਾ ਪੈਟਰੋਲ ਮੱਚਦਾ। ਜਦੋਂ ਹੁਣ ਗੌਂ ਆਪਾਂ ਨੂੰ, ਅਖੇ ਗੌਂ ਭਣਾਵੇ ਜੌਂ। ਉਹਨੇ ਮਨ ਵਿੱਚ ਸੋਚਿਆ ਤੇ ਫਿਰ ਬੋਲਿਆ, "ਚੱਲ ਕੁੜੀਏ, ਉੱਠ ਤਿਆਰ ਹੋ ਭਾਈ, ਆਪਾਂ ਨੂੰ ਕੁਵੇਲਾ ਹੋਈ ਜਾਂਦਾ। ਸਿਆਲ ਦੇ ਦਿਨ ਨੇ, ਫਿਰ ਤੂੰ ਮੁੜਨਾ ਵੀ ਹੋਊ ਵੇਲੇ ਨਾਲ। ਮੁੰਡਿਆਂ ਨੂੰ ਮੈਂ ਕਹਿ ਕੇ ਤੋਰਿਆ ਬਈ ਕੁੜੀਆਂ ਨੂੰ ਸਿੱਧਾ ਕਚਹਿਰੀ 'ਚ ਹੀ ਲੈ ਆਉਣ, ਆਪਾਂ ਵੀ ਸਿੱਧੇ ਮੋਗੇ ਹੀ ਚੱਲਣਾ। ਹੋਰ ਉੱਥੇ ਤੂੰ ਕਰਨਾ ਵੀ ਕੀ ਆ? ਕੋਈ ਲੰਮਾ-ਚੌੜਾ ਕੰਮ ਤਾਂ ਹੈ ਵੀ ਨਹੀਂ, ਬੱਸ ਐਵੇਂ ਮਾੜਾ ਜਿਹਾ ਅੰਗੂਠਾ ਹੀ ਲਾਉਣਾ ਵੱਡੇ ਅਫ਼ਸਰ ਦੇ ਸਾਹਮਣੇ।" ਬਿਸ਼ਨੀ ਬਿਜਲੀ ਦੇ ਲਿਸ਼ਕਾਰੇ ਵਾਂਗੂੰ ਉੱਠੀ ਤੇ ਅੰਦਰ ਚਲੀ ਗਈ। ਸੁਲੱਖਣ ਨੇ ਸੁੱਖ ਦਾ ਸਾਹ ਲਿਆ ਕਿ ਚਲੋ ਸ਼ੁਕਰ ਏ ਰੱਬ ਦਾ, ਤਿਆਰ ਤਾਂ ਹੋਣ ਲੱਗੀ ਆ। ਉਹ ਸਮੇਂ ਦਾ ਹਿਸਾਬ-ਕਿਤਾਬ ਲਾਉਣ ਲੱਗ ਪਿਆ ਕਿ ਬਾਰਾਂ ਕੁ ਵੱਜਦੇ ਨੂੰ ਤਾਂ ਪਹੁੰਚ ਹੀ ਜਾਵਾਂਗੇ। ਮੁੰਡੇ ਛੋਟੀਆਂ ਦੋਹਾਂ ਕੁੜੀਆਂ ਨੂੰ ਲੈ ਕੇ ਕੀ ਪਤਾ ਸਾਥੋਂ ਪਹਿਲਾਂ ਹੀ ਕਚਹਿਰੀ ਆਏ ਬੈਠੇ ਹੋਣਗੇ। ਅੱਜ ਹੋਜੂ ਸਾਰੇ ਪਿੰਡ ਵਿੱਚ ਬੱਲੇ-ਬੱਲੇ। ਸਰਦਾਰ ਸੁਲੱਖਣ ਸਿੰਘ ਨੇ ਅੱਜ ਇਕੱਲੇ ਨੇ ਹੀ ਬਣ ਜਾਣਾ ਅੱਸੀ ਕਿੱਲਿਆਂ ਦਾ ਮਾਲਕ। ਉਹ ਮਨ ਵਿੱਚ ਇਉਂ ਸੋਚ ਕੇ ਮੁਸਕਰਾਇਆ। ਕੁੜੀਆਂ ਸਹੁਰਿਆਂ ਦਾ ਕੀ ਏ, ਇਹਨਾਂ ਨੂੰ ਇੱਕ-ਇੱਕ ਸੂਟ ਤੇ ਸੌ-ਸੌ ਰੁਪਈਏ ਧਰ ਕੇ ਦੇ ਦਈਏ ਤਾਂ ਖੁਸ਼ ਹੋ ਜਾਂਦੀਆਂ ਨੇ। ਚੱਲ ਕੋਈ ਨਾ, ਭੈਣਾਂ ਨੇ ਫਿਰ ਵੀ, ਕਿਹੜਾ ਕਿਸੇ ਹੋਰ ਨੂੰ ਦੇਣੇ ਆ, ਦੇ ਦਿਆਂਗੇ ਇੱਕ-ਇੱਕ ਸੂਟ। ਤੇਜ ਕੌਰ ਨੂੰ ਮੈਂ ਆਪੇ ਮਨਾ ਲੂੰਗਾ ਲੀੜਿਆਂ ਵਾਸਤੇ, ਨਾਲੇ ਬੇਬੇ-ਬਾਪੂ ਖੁਸ਼। ਬਿਸ਼ਨੀ 'ਤੇ ਨਜ਼ਰ ਪੈਂਦਿਆਂ ਹੀ ਉਸਦੀ ਸੋਚਾਂ ਦੀ ਲੜੀ ਟੁੱਟ ਗਈ। ਕੁਝ ਹੀ ਮਿੰਟਾਂ ਵਿੱਚ ਬਿਸ਼ਨੀ ਬਿਨਾਂ ਤਿਆਰ ਹੋਇਆਂ ਬਾਹਰ ਆ ਗਈ ਤੇ ਆਉਂਦਿਆਂ ਹੀ ਬੋਲੀ। ਮੈਂ ਵੀ ਕਹਾਂ, ਅੱਜ ਸੂਰਜ ਕਿਹੜੇ ਪਾਸਿਓਂ ਚੜ੍ਹਿਆ ਹੋਊ? ਭਰਾ ਕਦੇ ਅੱਗੇ ਨਾ ਪਿੱਛੇ, ਕਦੇ ਦੁੱਖ 'ਚ ਨਾ ਕਦੇ ਸੁੱਖ 'ਚ, ਨਾ ਗਮੀ ਨਾ ਸ਼ਾਦੀ, ਅੱਜ ਕਿਵੇਂ ਮੂੰਹ ਨ੍ਹੇਰੇ ਦਰਸ਼ਨ ਦੇ ਤੇ? ਮੈਨੂੰ ਨਹੀਂ ਸੀ ਪਤਾ ਵਿਚਲੀ ਗੱਲ ਦਾ। ਲੈ ਫੜ ਦਾਤੀ, ਜਿੰਨੇ ਕੁ ਅੰਗੂਠੇ ਨਾਲ ਸਰਜੂ ਵੱਢ ਕੇ ਲੈ ਜਾ ਹੱਥ ਨਾਲੋਂ। ਜੇ ਸਾਰਾ ਚਾਹੀਦਾ ਤਾਂ ਮੇਰੇ ਵੱਲੋਂ ਨਾਂਹ ਨਹੀਂ, ਭਾਵੇਂ ਸਾਰਾ ਹੀ ਲੈ ਜਾ। ਉਸਨੇ ਸਾਗ ਚੀਰਨ ਵਾਲੀ ਦਾਤੀ ਫੜਾਉਂਦੀ ਹੋਈ ਨੇ ਆਪਣੇ ਸੱਜੇ ਹੱਥ ਦਾ ਅੰਗੂਠਾ ਵੀ ਉਹਦੇ ਮੂਹਰੇ ਕਰ ਦਿੱਤਾ। ਕੱਚਾ ਹੋਇਆ ਸੁਲੱਖਣ ਨੀਵੀਂ ਪਾਈ ਬੈਠਾ ਸੀ। ਕੋਲ ਹੀ ਲੋਹੀ ਲਾਖੀ ਹੋਈ ਖੜ੍ਹੀ ਬਿਸ਼ਨੀ ਚਿਰਾਂ ਤੋਂ ਸਾਂਭ ਕੇ ਰੱਖਿਆ ਗੁੱਭ-ਗੁਭਾਟ ਕੱਢ ਰਹੀ ਸੀ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਲਿਖਿਆ ਹੈ ਜਗਦੀਸ਼ ਕੌਰ ਮਾਨ ਜੀ ਨੇ।
ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।